ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤੁਹਾਡਾ ਪ੍ਰੈਸ ਦਾ ਸਾਡੇ ਵੱਲੋਂ ਧੰਨਵਾਦ ਜੀ, ਤੁਸੀਂ ਸਾਡੇ ਬਿਲਾਸਪੁਰ ਦੇ ਵਿੱਚ ਪਹੁੰਚੇ ਹੋ ਜੀ। ਮੇਰਾ ਨਾਮ ਬੂਟਾ ਸਿੰਘ ਪੰਚ ਬਿਲਾਸਪੁਰ ਜੀ, ਨਾਲ ਮੇਰੇ ਸਾਬਕਾ ਸਰਪੰਚ ਨਿਰਮਲ ਸਿੰਘ ਅਤੇ ਮੁਖਤਿਆਰ ਸਿੰਘ ਪੰਚ ਦੇ ਬੇਟਾ ਜੀ ਨੇ ਅਤੇ ਕੁਲਵਿੰਦਰ ਸਿੰਘ।
ਹਾਂਜੀ।
ਅੱਜ ਸਾਡੇ ਪਿੰਡ ਦੀ ਸਵੇਰੇ ਸਾਨੂੰ ਤਕਰੀਬਨ 8 ਕੁ ਵਜੇ ਫੋਨ ਆਇਆ ਵੀ ਤੁਹਾਡੇ ਪਿੰਡ ਲੜਾਈ ਹੋ ਰਹੀ ਆ।
ਅੱਛਾ ਜੀ।
ਇਹ ਲੜਾਈ ਦੀ ਸਾਡੇ ਮਹੰਤਾਂ ਦੀ ਜ਼ਮੀਨ ਆ 200-250 ਸਾਲ ਪੁਰਾਣੀ।
ਹਾਂਜੀ।
ਇਹਨਾਂ ਨੂੰ ਜੀ ਇਹ ਜ਼ਮੀਨ ਮਹਾਰਾਜਾ ਪਟਿਆਲੇ ਦੇ ਦਾਦਾ ਜੀ ਨੇ ਦਾਨ ਵਜੋਂ ਦਿੱਤੀ ਹੋਈ ਆ ਜੀ।
ਹਾਂਜੀ। ਹਾਂਜੀ।
ਇਹ ਜ਼ਮੀਨ ਜੀ 200-250 ਸਾਲ ਤੋਂ ਪਹਿਲਾਂ ਇਹ ਬਾਹਰ ਰਹੇ ਨੇ।
ਹਾਂਜੀ।
ਇਹਨਾਂ ਦਾ ਕੋਰਟ ਦੇ ਵਿੱਚ ਕੇਸ ਚੱਲਦਾ ਜੀ।
ਹਾਂਜੀ।
ਇਹ ਕੋਰਟ ਦੇ ਵਿੱਚ ਕੇਸ ਇੱਕ ਥਾਂ ਜਿੱਤ ਗਏ ਜੀ, ਇੱਕ ਥਾਂ ਹਾਰ ਗਏ ਇਹ ਸਾਡੇ ਪਿੰਡ ਵਾਲੇ ਜਿਹੜੇ ਹੈਗੇ ਨੇ ਮਹੰਤ। ਅਤੇ ਹੁਣ ਇਹਨਾਂ ਦਾ ਕੇਸ ਚੱਲਦਾ ਜੀ ਹਾਈ ਕੋਰਟ। ਹਾਈ ਕੋਰਟ ਦੇ ਵਿੱਚ ਕੇਸ ਦੀ ਹਜੇ ਸੁਣਵਾਈ ਦੀ ਅਗਲੇ ਮਹੀਨੇ ਦੀ 8ਵੇਂ ਮਹੀਨੇ ਦੀ 3 ਤਰੀਕ ਪਈ ਹੋਈ ਆ।
ਹਾਂਜੀ।
ਅੱਜ ਸਵੇਰੇ ਜੀ ਇਹ 6, 6:30 ਵਜੇ ਦੇ ਲਗਭਗ ਇੱਥੇ ਗੱਡੀਆਂ ਇਕੱਠੀਆਂ ਕਰਕੇ ਸ਼੍ਰੋਮਣੀ ਕਮੇਟੀ ਵਾਲੇ ਪੂਰਾ ਇਹਨਾਂ ਨੇ ਆਪਣਾ ਇੱਥੇ ਜੱਥਾ ਇਕੱਠਾ ਕੀਤਾ ਔਰ 8 ਵਜੇ ਸਾਡੇ ਪਿੰਡ ਜਿਹੜੀ ਮਹੰਤਾਂ ਦੀ ਜ਼ਮੀਨ ਆ ਉਹਦੇ 'ਤੇ ਜ਼ਬਰਦਸਤੀ ਆ ਕੇ ਇਹਨਾਂ ਨੇ ਟਰੈਕਟਰ ਚਲਾਉਣੇ ਸ਼ੁਰੂ ਕਰਤੇ ਅਤੇ ਉਹ ਬੰਦੇ ਪਰਿਵਾਰ ਦੇ ਜਿਹੜੇ ਹੈਗੇ ਸੀਗੇ 5-7 ਜਾਣੇ ਘਰ ਦੇ, ਉਹ ਇਹਨਾਂ ਨੂੰ ਆ ਕੇ ਰੋਕਣ ਲੱਗੇ ਅਤੇ ਇਹਨਾਂ ਨੇ ਉਹਨਾਂ ਨਾਲ ਕੁੱਟਮਾਰ ਕੀਤੀ ਜੀ। ਕੁੱਟਮਾਰ ਕਰਕੇ ਬਹੁਤ ਬੁਰੀ ਤਰ੍ਹਾਂ ਉਹਨਾਂ ਨੂੰ ਕੁੱਟਿਆ, ਸਿਰ 'ਚ ਡਾਂਗਾ ਡੂੰਗਾ ਮਾਰੀਆਂ।
ਹਾਂਜੀ।
ਉਹ ਬੰਦੇ ਹਸਪਤਾਲ ਦੇ ਵਿੱਚ ਦਾਖਲ ਨੇ ਪਾਇਲ। ਅਤੇ ਇਹ ਜ਼ਮੀਨ ਜੀ ਨਜਾਇਜ਼ ਅੱਜ ਧੱਕੇ ਨਾਲ ਬਗੈਰ ਕੋਰਟ ਦੀ ਪਰਮਿਸ਼ਨ ਤੋਂ, ਬਗੈਰ ਪੁਲਿਸ ਪ੍ਰਸ਼ਾਸਨ ਤੋਂ ਇਹ ਧੱਕੇ ਨਾਲ ਆ ਕੇ ਕਬਜ਼ਾ ਕਰਨ ਲੱਗੇ ਸੀਗੇ ਜੀ।
ਹਾਂਜੀ।
ਉਹ ਬੰਦਿਆਂ ਨੇ ਇਹਨਾਂ ਨੂੰ ਜਵਾਬ ਦਿੱਤਾ ਵੀ ਤੁਸੀਂ ਕੋਈ ਕੋਰਟ ਦੇ ਕਾਗਜ਼ ਲੈ ਕੇ ਆਓ ਜਾਂ ਕੋਰਟ ਦੇ ਮਤਲਬ ਤੁਹਾਡੇ ਕੋਲ ਕੋਈ ਆਰਡਰ ਹੈਗੇ ਨੇ ਤਾਂ ਉਹ ਦਿਖਾਓ, ਅਸੀਂ ਜ਼ਮੀਨ ਤੁਹਾਨੂੰ ਛੱਡ ਦਿੰਦੇ ਹਾਂ।
ਹਾਂਜੀ।
ਪਰ ਉਹਨਾਂ ਕੋਲੇ ਕੋਈ ਠੋਸ ਪ੍ਰੂਫ ਨਹੀਂ ਮਿਲਿਆ,
ਪ੍ਰੂਫ
ਹਾਂਜੀ।
ਇਸ ਕਰਕੇ ਲੜਾਈ ਹੋ ਗਈ ਜੀ। ਲੜਾਈ ਦੇ ਵਿੱਚ ਜਾਣੀ ਜਾਨੀ ਨੁਕਸਾਨ ਨਹੀਂ ਕੋਈ ਹੋਇਆ, ਸੱਟਾਂ ਸੁੱਟਾਂ ਲੱਗੀਆਂ ਜ਼ਰੂਰ ਇਹਨਾਂ ਦੇ, ਆਪਣੇ ਜੀਤੇ ਮਹੰਤ ਦੇ ਵੱਧ ਨੇ ਜੀ।
ਹਾਂਜੀ। ਅੱਛਾ ਜੀ।
ਅਤੇ ਹੁਣ ਇਸ ਟਾਈਮ ਉਹ ਸਿਵਲ ਹਸਪਤਾਲ ਪਾਇਲ ਦੇ ਵਿੱਚ ਦਾਖਲ ਹੈ ਜੀ।
ਤਕਰੀਬਨ ਕਿੰਨੇ ਕੁ ਬੰਦੇ ਇਹਦੇ ਵਿੱਚ ਜ਼ਖਮੀ ਹੋਏ ਨੇ ਜੀ?
ਜ਼ਖਮੀ ਜੀ 2 ਤਾਂ ਲੇਡੀਜ਼ ਨੇ, 2 ਬੰਦੇ ਨੇ।
ਤਿੰਨ, ਤਿੰਨ ਨਹੀਂ, ਤਿੰਨ
ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚ ਗਿਆ ਸੀ?
ਪੁਲਿਸ ਪ੍ਰਸ਼ਾਸਨ ਪਹੁੰਚ ਗਿਆ ਸੀਗਾ ਜੀ, ਉਹਨਾਂ ਨੂੰ ਫੋਨ ਕੀਤਾ, ਮਤਲਬ ਆ ਗਏ ਮੌਕੇ 'ਤੇ। ਜਾਨੂੰ ਲੜਾਈ ਹੋ ਰਹੀ ਸੀ, ਲੜਾਈ ਹੋਣ ਨੂੰ ਤਾਂ ਜੀ 5-7 ਮਿੰਟ ਲੱਗੇ ਨੇ, ਬਾਕੀ ਪੁਲਿਸ ਪਹੁੰਚ ਗਈ ਜ਼ਰੂਰ। ਡਿਪਟੀ ਸਾਹਿਬ ਵੀ ਆਏ ਨੇ, SHO Doraha ਜੀ ਉਹ ਵੀ ਆਏ ਨੇ।
ਪ੍ਰਧਾਨ ਜੀ, ਇਸ ਤੋਂ ਪਹਿਲਾਂ ਵੀ ਇਹਨਾਂ ਨੇ ਕਦੇ ਇਸ ਤਰ੍ਹਾਂ ਕੋਈ ਹਮਲਾ ਕੀਤਾ ਪਿੰਡ ਦੇ ਉੱਪਰ?
2013 'ਚ ਹੋਇਆ ਸੀਗਾ ਜੀ ਇੱਦਾਂ ਹੀ।
ਹਾਂਜੀ।
ਜਦ ਵੀ ਇਹ ਜ਼ਮੀਨ ਤੇ ਕਬਜ਼ਾ ਕਰ ਲਿਆ ਸੀ ਉਹਨਾਂ ਨੇ ਆ ਕੇ, ਪਰ ਕੋਰਟ ਨੇ ਜਦ ਵੀ ਕੋਈ ਡਿਸੀਜਨ ਨਹੀਂ ਮਿਲਿਆ ਸੀਗਾ ਤੇ ਮਹੰਤਾਂ ਦੇ ਕੋਲ ਹੀ ਜ਼ਮੀਨ ਜੱਦੀ ਇਹ ਚੱਲਦੀ ਆ ਰਹੀ ਹੈ।
ਹਾਂਜੀ।
2013 ਤੋਂ ਬਾਅਦ ਵੀ ਮਹੰਤਾਂ ਦੀ ਕਬਜ਼ਾ।
ਕਿੰਨੀ ਜ਼ਮੀਨ ਆ ਪ੍ਰਧਾਨ ਜੀ ਇਹ?
ਇਹ 20 ਕਿੱਲੇ ਦੇ ਲਗਭਗ ਆ ਜੀ।
ਅੱਛਾ ਜੀ।
25 ਹੋਣਗੇ।
2013 ਤੋਂ ਬਾਅਦ ਫਿਰ ਮਤਲਬ
2013 ਤੋਂ ਬਾਅਦ ਇਹੀ ਬਾਹਰ ਆਏ ਨੇ ਸਾਡੇ ਪਿੰਡ ਵਾਲੇ ਮਹੰਤ ਕੇਵਲ ਦਾਸ ਹੋਣੀ।
ਤੇ ਉਸ ਤੋਂ ਬਾਅਦ ਫਿਰ ਦੁਬਾਰਾ ਹੁਣ ਉਹਨਾਂ ਨੇ ਹਮਲਾ ਕੀਤਾ ਹੈ।
ਦੁਬਾਰਾ 2013 ਤੋਂ ਬਾਅਦ ਜੀ ਅੱਜ ਦੁਬਾਰਾ ਫੇਰ ਹੋ ਗਿਆ।
ਤੇ ਜਿਨ੍ਹਾਂ ਵਿਅਕਤੀਆਂ ਦੇ ਸੱਟਾਂ ਲੱਗੀਆਂ ਨੇ, ਉਹ ਸੱਟਾਂ ਕਿੰਨੀਆਂ ਕੁ ਗੰਭੀਰ ਨੇ?
ਕਾਫੀ ਨੇ ਜੀ, ਜੀਤੇ ਮਹੰਤ ਦੇ ਤਾਂ ਬਹੁਤ ਜ਼ਿਆਦਾ ਨੇ, ਸਿਰ 'ਚ ਵੀ ਨੇ।
ਉਹ ਮੇਜਰ ਸੱਟ ਆ ਜੀ ਉਹਦਾ।
ਅੱਛਾ ਜੀ।
ਹਾਂਜੀ, ਉਹਦੇ ਸਿਰ 'ਚ ਵੀ ਨੇ ਅਤੇ ਉਹਦੇ ਕਿਰਪਾਨਾਂ ਦੇ ਟੱਕ ਵੀ ਨੇ
ਨਹੀਂ ਤੱਕ ਨਹੀਂ ਇੱਥੇ।
ਅਤੇ ਜਨਾਨੀਆਂ ਦੇ ਵੀ ਲੱਗੀਆਂ ਹੋਈਆਂ ਨੇ ਸੱਟਾਂ, ਕਿਸੇ ਦੇ ਲੱਤ 'ਤੇ ਆ, ਕਿਸੇ ਦੇ ਬਾਂਹ 'ਤੇ ਆ। ਕਾਫੀ ਜਾਣੀ ਇੱਕ ਬੰਦੇ ਤਾਂ ਬਹੁਤ ਜ਼ਿਆਦਾ ਸੀਰੀਅਸ ਆ ਜੀ।
ਠੀਕ।
ਕਰਮਜੀਤ ਦੇ ਵੀ ਲੱਗੀ ਆ।
ਕਰਮਜੀਤ ਦੇ ਵੀ ਨੱਕ 'ਤੇ ਲੱਗੀ ਆ ਕਿਰਪਾਨ।
ਕੋਈ ਹੋਰ?
ਕਿਰਪਾਨਾਂ ਦੇਖੋ ਜੀ, ਜਦੋਂ ਲੜਾਈ ਹੋਈ ਆ ਦੋਨਾਂ ਤਰ੍ਹਾਂ ਦੇ ਲੱਗੀਆਂ ਨੇ ਉੱਧਰ ਉੱਧਰ ਹੀ।
ਹਥਿਆਰ ਕਿਹੜੇ ਕਿਹੜੇ ਵਰਤੇ ਉਹਨਾਂ ਨੇ, ਕੋਈ ਜਾਣਕਾਰੀ?
ਡਾਂਗਾਂ ਤੇ ਕਿਰਪਾਨਾਂ ਸੀਗੀਆਂ ਜੀ, ਵੀਡੀਓ ਬਣੀ ਹੋਈ ਆ, ਉਹਦੇ ਵਿੱਚ ਵੀ ਡਾਂਗਾਂ ਤੇ ਕਿਰਪਾਨਾਂ ਹੀ ਨੇ।
ਹਾਂਜੀ।
ਅੱਧੋਂ।